ਜਿਵੇਂ ਪਟਿਆਲੇ ਤੋਂ ਗੱਲ ਕਰ ਲਈਏ, ਚੁੰਨੀ ਤੋਂ ਗੱਲ ਕਰ ਲਈਏ ਜਾਂ ਫਿਰ ਮੋਰਿੰਡੇ ਵਾਲੇ ਪਾਸੇ ਸੰਗਤ ਆਣੀ, ਤਾਂ ਉਹਨਾਂ ਵਾਸਤੇ ਕੀ ਕੁਝ ਕੋਈ ਰੂਟ ਥੋੜਾ ਸਮਝਾ ਦਿਓ।
ਜਿਹੜੀ ਜੀ ਮੋਹਾਲੀ ਸਾਈਡ ਤੋਂ ਟ੍ਰੈਫਿਕ ਆਣਾ ਹੈ ਜੀ, ਜਿਹੜਾ ਮੋਹਾਲੀ ਸਾਈਡ ਤੋਂ ਟ੍ਰੈਫਿਕ ਆਣਾ ਹੈ, ਉਹ ਵਾਇਆ ਚੁੰਨੀ ਲਾਂਡਰਾ ਰੋਡ ਆਏਗਾ ਜੀ, ਤੇ ਉਹਦੇ ਵਿੱਚ ਜਿਹੜੇ ਵੱਡੇ ਵਹੀਕਲਸ ਹੈ, ਉਹ ਅਸੀਂ ਲਾਂਡਰਾ ਚੌਕ ਤੋਂ ਹੀ ਅਸੀਂ ਡਾਇਵਰਟ ਕਰ ਰਹੇ ਹਾਂ। ਇੱਥੇ ਹੈਗਾ ਆਪਣਾ, ਇੱਥੇ ਆਰਜੀ ਬੱਸ ਸਟਾਪ ਬਣਾਇਆ ਮੰਡੋਫਲ ਪਿੰਡ ਦੇ ਕੋਲ। ਇੱਥੇ ਬੱਸ ਸਟਾਪ ਤੇ ਆ ਕੇ ਇਸ ਤੋਂ ਬਾਅਦ ਗੱਡੀਆਂ ਨਹੀਂ ਅਲਾਉਡ ਹੈ ਜੀ, ਤੇ ਇਸ ਤੋਂ ਬਾਅਦ ਉਹ ਸਿਰਫ ਸ਼ਟਲ ਤੋਂ ਹੀ ਆਏਂਗੇ ਜੀ। ਜਿਹੜਾ ਲੁਧਿਆਣੇ ਸਾਈਡ ਤੋਂ ਟ੍ਰੈਫਿਕ ਆ ਰਿਹਾ ਹੈ ਜੀ, ਲੁਧਿਆਣੇ ਸਾਈਡ ਤੋਂ ਟ੍ਰੈਫਿਕ ਆਪਾਂ ਨਵੇਂ ਬੱਸ ਅੱਡੇ ਤੋਂ ਐਂਟਰ ਕਰਾਏਂਗੇ ਜੀ ਤੇ ਖਾਨਪੁਰ ਕੱਟ ਤੋਂ ਐਂਟਰ ਕਰਾਏਂਗੇ। ਇਨ ਦੋਵਾਂ ਥਾਵਾਂ ਤੇ ਜਿਹੜਾ ਸਾਡੀ ਅਨਾਜ ਮੰਡੀ ਹੈਗੀ, ਅਨਾਜ ਮੰਡੀ ਤੱਕ ਗੱਡੀ ਅਲਾਉਡ ਹੈ ਜੀ। ਜਿਹੜਾ ਪਟਿਆਲੇ ਤੇ ਰਾਜਪੁਰੇ ਸਾਈਡ ਤੋਂ ਟ੍ਰੈਫਿਕ ਆ ਰਿਹਾ ਹੈ, ਉਹ ਜੀ ਸਿਰਫ ਸ਼ਮਸ਼ੇਰ ਨਗਰ ਤੱਕ ਹੀ, ਸ਼ਮਸ਼ੇਰ ਨਗਰ ਚੌਕ ਤੱਕ ਹੀ ਗੱਡੀ ਅਲਾਉਡ ਹੈ ਜੀ। ਉੱਥੇ ਪਾਰਕਿੰਗਸ ਦੀ ਵਿਵਸਥਾ ਕੀਤੀ ਗਈ ਹੈ। ਜਿਹੜਾ ਇਹ ਜਿਹੜਾ ਮੇਨ ਆਪਣਾ ਦੋਨੋਂ ਜਿਹੜਾ ਜੋਤੀ ਸਰੂਪ ਗੁਰਦੁਆਰਾ ਸਾਹਿਬ ਤੋਂ ਲੈ ਕੇ ਤੇ ਜਿਹੜਾ ਆਪਣੇ ਜੋਤੀ ਸਰੂਪ ਗੁਰਦੁਆਰਾ ਸਾਹਿਬ ਤੋਂ ਲੈ ਕੇ ਜਿਹੜਾ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦਾ ਏਰੀਆ ਹੈ, ਇਹ ਸਾਰਾ ਅਸੀਂ ਜਿਹੜਾ ਸੀਸੀਟੀਵੀ ਕੈਮਰਿਆਂ ਦੇ ਰਾਹੀਂ ਸਾਰਾ ਕਵਰ ਕੀਤਾ ਹੈ। ਜਿਹੜਾ ਪਟਿਆਲੇ ਸਾਈਡ ਤੋਂ ਟ੍ਰੈਫਿਕ ਆ ਰਿਹਾ ਹੈ, ਉਹ ਜੀ ਅਸੀਂ ਇਧਰ ਜਿਹੜਾ ਜਖਵਾਲੀ ਦਾ ਪੁਆਇੰਟ ਹੈ ਤੇ ਜਿਹੜਾ ਖਰੋੜਾ ਦਾ ਪੁਆਇੰਟ ਹੈ, ਇਹ ਅਸੀਂ ਇਹ ਅਸੀਂ ਉੱਪਰ ਨੂੰ ਰਾਜਪੁਰੇ ਨੂੰ ਸ਼ਿਫਟ ਕਰ ਦੇਂਗੇ ਜੀ, ਜਿਹੜਾ ਨਹੀਂ ਜਿਹਨਾਂ ਜਿਹਨੇ ਨਹੀਂ ਆਣਾ ਇੱਥੇ ਮੱਥਾ ਟੇਕਣ। ਜਿਹੜਾ ਲੁਧਿਆਣੇ ਸਾਈਡ ਦਾ ਟ੍ਰੈਫਿਕ ਹੈ, ਉਹ ਜੀ ਥੱਲੇ ਨੂੰ ਡਾਇਵਰਟ ਹੋਏਗਾ
ਸ੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਮੌਜੂਦ ਹਾਂ। ਦਸੰਬਰ ਦੇ ਵਿੱਚ, ਪੋਹ ਦਸੰਬਰ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਇੱਥੇ ਵੱਡਾ ਇਕੱਠ ਜਿਸ ਦਾ ਸੰਗਤਾਂ ਦਾ ਹੜ੍ਹ ਇੱਥੇ ਆ ਜਾਂਦਾ, ਤਾਂ ਸੰਗਤਾਂ ਦੂਰ ਦਰਾਡੇ ਤੋਂ ਨਤਮਸਤਕ ਹੁੰਦੀਆਂ ਨੇ। ਤੇ ਸਾਡੇ ਨਾਲ ਫਤਿਹਗੜ੍ਹ ਸਾਹਿਬ ਤੋਂ ਐਸਐਸਪੀ ਸ਼ੁਭਮ ਜਿਹੜੇ ਅਗਰਵਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦੇ ਵੱਲੋਂ ਟ੍ਰੈਫਿਕ ਜਿਹੜੇ ਨਿਯਮਾਂ ਨੂੰ ਲੈ ਕੇ ਜਾਂ ਫਿਰ ਹੋਰ ਜਿਹੜੇ ਪ੍ਰਬੰਧ ਕੀਤੇ ਗਏ ਨੇ ਪਾਰਕਿੰਗ ਨੂੰ ਲੈ ਕੇ, ਤਾਂ ਕਿ ਸੰਗਤਾਂ ਨੂੰ ਵੀ ਸੰਗਤ ਗੁਰਦੁਆਰਾ ਸਾਹਿਬ ਜਾ ਕੇ ਨਤਮਸਤਕ ਹੋਣ ਦੇ ਵਿੱਚ ਕੋਈ ਦਿੱਕਤ ਨਾ ਆਵੇ। ਕਿਉਂਕਿ ਭਾਰੀ ਵਾਹਨਾਂ ਦੀ ਗੱਲ ਕਰ ਲਈਏ, ਮੋਟਰਸਾਈਕਲਾਂ ਦੀ ਗੱਲ ਕਰ ਲਈਏ, ਵੱਡੇ ਪੱਧਰ ਦੇ ਉੱਤੇ ਜਦੋਂ ਆਉਂਦੇ ਨੇ ਤਾਂ ਜਾਮ ਲੱਗ ਜਾਂਦਾ, ਜਿਸ ਦੇ ਕਰਕੇ ਪ੍ਰਸ਼ਾਸਨ ਨੂੰ ਵੀ ਦਿੱਕਤਾਂ ਆਉਂਦੀਆਂ। ਤੇ ਇਸ ਨੂੰ ਲੈ ਕੇ ਅਗਰਵਾਲ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ Puadh TV Punjab ਵਿੱਚ।
ਜੀ।
ਕਿਵੇਂ ਦੇਖਦੇ ਹੋ ਕਿ ਕੀ ਕੁਝ ਪ੍ਰਬੰਧ ਕੀਤੇ ਗਏ ਨੇ? ਜਿਵੇਂ ਮੈਪ ਤੁਹਾਡੇ ਵੱਲੋਂ ਜਾਰੀ ਕਰ ਦਿੱਤਾ ਗਿਆ, ਇਹਦੇ ਵਿੱਚ ਰੂਟ ਕੀ ਨੇ ਟ੍ਰੈਫਿਕ ਦੇ, ਜਿਹੜੀ ਪਾਰਕਿੰਗ ਦੇ ਟਰੈਲੀਆਂ ਟਰੈਕਟਰ ਆ ਰਹੇ ਨੇ, ਉਹਨਾਂ ਵਾਸਤੇ ਪਾਰਕਿੰਗ ਦੇ ਪ੍ਰਬੰਧ ਕੀ ਕੁਝ ਕੀਤੇ ਗਏ ਨੇ?
ਅਸੀਂ ਜੀ ਬੜੇ ਪੁਖਤਾ ਪ੍ਰਬੰਧ ਕੀਤੇ ਹੈ ਜੀ। ਪੂਰੇ ਇਲਾਕੇ ਨੂੰ ਅਸੀਂ ਛੇ ਸੈਕਟਰਾਂ 'ਚ ਡਿਵਾਈਡ ਕੀਤਾ ਹੈ। ਉਹ ਫਰਦਰ ਜਿਹੜੇ ਸੈਕਟਰਸ ਹੈਗੇ ਉਨਾਸੀ ਨਾਕੇ ਤੇ ਵੀਹ ਪਾਰਕਿਆਂ ਦੇ ਵਿੱਚ ਡਿਵਾਈਡਡ ਹੈਗੇ ਆ। ਉਸ ਤੋਂ ਇਲਾਵਾ ਅਸੀਂ ਪੰਦਰਾਂ ਜਿਹੜੇ ਹੈਗੇ ਆ ਟ੍ਰੈਫਿਕ ਪੁਆਇੰਟ ਤੇ ਗਿਆਰਾਂ ਟ੍ਰੈਫਿਕ ਡਾਇਵਰਜਨ ਬਣਾਏ ਆ। ਇਸ ਤੋਂ ਇਲਾਵਾ ਅਸੀਂ ਛੇ ਅਸੀਂ ਤੇਰਾਂ ਸਾਡੇ ਜਿਹੜੇ ਹੈਗੇ ਆ ਵਾਚ ਟਾਵਰ ਹੈ ਤੇ ਛੇ ਹੈਲਪ ਡੈਸਕ ਬਣਾਈ ਹੈ ਸੰਗਤ ਦੀ ਸਹੂਲੀਅਤ ਵਾਸਤੇ। ਉਹਦੇ ਵਿੱਚ ਅਸੀਂ ਸਾਰਿਆਂ ਦੇ ਵਿੱਚ ਵੱਡੀ ਸਕਰੀਨਾਂ ਲਗਾਈਆਂ ਹੋਈਆਂ ਨੇ। ਇਸ ਤੋਂ ਇਲਾਵਾ ਦੋ ਜਿਹੜੇ ਸਾਡੇ ਪੁਆਇੰਟਸ ਹੈਗੇ ਆ, ਜੋਤੀ ਸਰੂਪ ਗੁਰਦੁਆਰਾ ਸਾਹਿਬ ਤੇ ਜਿਹੜਾ ਜੋਤੀ ਸਰੂਪ ਮੋੜ, ਦੋਨੋਂ ਹੀ ਥਾਂ ਤੇ ਅਸੀਂ ਵੱਡੀ ਐਲ ਈ ਡੀ ਸਕਰੀਨ ਲਾ ਰਹੇ ਹਾਂ, ਜਿਹਦੇ ਵਿੱਚ ਸਾਰੀ ਜਿਹੜੀ ਹੈਗੀ ਆ ਇਨਫੋਰਮੇਸ਼ਨ ਅਵੇਲੇਬਲ ਹੋਏਗੀ। ਇਸ ਤੋਂ ਇਲਾਵਾ ਅਸੀਂ ਡਿਜੀਟਲੀ ਸਾਰਾ ਮੋਨੀਟਰ ਕਰ ਰਹੇ ਹਾਂ। ਸਾਡੇ ਲਗਭਗ ਤਿੰਨ ਸੌ ਦੇ ਕਰੀਬ ਸੀਸੀਟੀਵੀ ਕੈਮਰੇ ਦਾ ਅਸੀਂ ਜਾਲ ਵਿਛਾਇਆ ਹੈ। ਇਸ ਤੋਂ ਇਲਾਵਾ ਛੇ ਡਰੋਨਸ ਦੇ ਰਾਹੀਂ ਅਸੀਂ ਸਾਰਾ ਇਹ ਮੋਨੀਟਰ ਕਰ ਰਹੇ ਹਾਂ। ਤੇ ਇਸ ਤੋਂ ਇਲਾਵਾ ਅਸੀਂ ਜਿਹੜਾ ਹੈਗਾ ਪੂਰੇ ਥਾਂ ਥਾਂ ਤੇ ਅਸੀਂ ਵੱਡੇ ਫਲੈਕਸ ਤੇ ਬੈਨਰਸ ਲਾਏ ਹੋਏ ਨੇ, ਜਿਹਦੇ ਵਿੱਚ ਅਸੀਂ ਪਾਰਕਿੰਗਸ ਦੇ ਬਾਰੇ, ਟ੍ਰੈਫਿਕ ਸਾਈਨਸ ਦੇ ਬਾਰੇ, ਟ੍ਰੈਫਿਕ ਰੂਟਸ ਦੇ ਬਾਰੇ ਸੰਗਤ ਨੂੰ ਇਤਲਾਹ ਦੇ ਰਹੇ ਹਾਂ। ਇਸ ਤੋਂ ਇਲਾਵਾ ਅਸੀਂ ਜਿਹੜੇ ਹੈਗਾ ਉਹ ਸਾਡੀ ਜਿਹੜੀ ਸੋਸ਼ਲ ਮੀਡੀਆ ਹੈਂਡਲਸ ਹੈ, ਉੱਤੇ ਵੀ ਅਸੀਂ ਸਾਰੀ ਇਨਫੋਰਮੇਸ਼ਨ ਲਗਾਈ ਹੈ। ਤੇ ਐਕਸਕਲੂਸਿਵਲੀ ਅਸੀਂ ਦੋ ਵੈਬ ਦੋ ਜਿਹੜੇ ਹੈਗੇ ਆ ਵੈਬ ਪੇਜਸ ਅਸੀਂ ਬਣਾਏ ਹੈ ਇਹਦੇ ਵਿੱਚ ਸੋਸ਼ਲ ਮੀਡੀਆ ਤੇ, ਉਹਦੇ ਵਿੱਚ ਵੀ ਸਾਰੀ ਇਨਫੋਰਮੇਸ਼ਨ ਮੁਹੱਈਆ ਕਰਾਈ ਗਈ ਹੈ। ਤੇ ਸੋਸ਼ਲ ਤੇ ਪ੍ਰਿੰਟ ਮੀਡੀਆ ਤੇ ਇਲੈਕਟ੍ਰੋਨਿਕ ਮੀਡੀਆ ਦੇ ਰਾਹੀਂ ਵੱਖਰੇ ਤੌਰ ਤੇ ਅਸੀਂ ਸੰਗਤ ਨੂੰ ਅਵੇਅਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਇਹ ਸਾਡੇ ਜਿਹੜੇ ਮੇਨ ਪ੍ਰਬੰਧ ਹੈਗੇ ਆ ਸਾਰੀ ਪੂਰੇ ਪ੍ਰੋਗਰਾਮ ਨੂੰ ਲੈ ਕੇ, ਤੇ ਇਹ ਇਸ ਤਰੀਕੇ ਨਾਲ ਅਸੀਂ ਸਾਰਾ ਮੋਨੀਟਰ ਕਰ ਰਹੇ ਹਾਂ
ਜਿਵੇਂ ਪਟਿਆਲੇ ਤੋਂ ਗੱਲ ਕਰ ਲਈਏ, ਚੁੰਨੀ ਤੋਂ ਗੱਲ ਕਰ ਲਈ ਜਾਂ ਫਿਰ ਮੋਰਿੰਡੇ ਵਾਲੇ ਪਾਸੇ ਸੰਗਤ ਆਣੀ, ਤਾਂ ਉਹਨਾਂ ਵਾਸਤੇ ਕੀ ਕੁਝ ਕੋਈ ਰੂਟ ਥੋੜਾ ਸਮਝਾ ਦਿਓ ਤੁਸੀਂ, ਜਿਵੇਂ ਤੁਹਾਡੇ ਕੋਲੋਂ ਇੱਕ ਇੱਕ ਕੀਤਾ ਗਿਆ।
ਜੀ। ਮੈਂ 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 ਸਮਝਾ ਦਿੰਦਾ। ਜਿਹੜੀ ਜੀ ਮੋਹਾਲੀ ਸਾਈਡ ਤੋਂ ਟ੍ਰੈਫਿਕ ਆਣਾ ਹੈ ਜੀ, ਜਿਹੜਾ ਮੋਹਾਲੀ ਸਾਈਡ ਤੋਂ ਟ੍ਰੈਫਿਕ ਆਣਾ ਹੈ ਉਹ ਵਾਇਆ ਚੁੰਨੀ ਲਾਂਡਰਾ ਰੋਡ ਆਏਗਾ ਜੀ, ਤੇ ਉਹਦੇ ਵਿੱਚ ਜਿਹੜੇ ਵੱਡੇ ਵਹੀਕਲਸ ਹੈ ਉਹ ਅਸੀਂ ਲਾਂਡਰਾ ਚੌਕ ਤੋਂ ਹੀ ਅਸੀਂ ਡਾਇਵਰਟ ਕਰ ਰਹੇ ਹਾਂ। ਉਸ ਤੋਂ ਬਾਅਦ ਵੀ ਜੇ ਨਹੀਂ ਹੁੰਦੇ ਤਾਂ ਅਸੀਂ ਚੁੰਨੀ ਕਲਾਂ ਤੋਂ ਡਾਇਵਰਟ ਕਰ ਦਾਂਗੇ। ਤੇ ਜਿਹੜੀ ਸੰਗਤ ਹੈਗੀ ਆ ਜੀ, ਸੰਗਤ ਸਿੱਧੇ ਆਏਗੀ ਜੀ ਭੈਰੋਪੁਰ ਤੇ, ਤੇ ਭੈਰੋਪੁਰ ਤੇ ਆਉਣ ਤੋਂ ਬਾਅਦ ਸਿੱਧੇ ਇਧਰ ਆ ਜਾਏਗੀ ਜੋਤੀ ਸਰੂਪ ਮੋੜ। ਇਸ ਤੋਂ ਪਹਿਲੇ ਹੀ ਇੱਥੇ ਹੈਗਾ ਆਪਣਾ, ਇੱਥੇ ਆਰਜੀ ਬੱਸ ਸਟਾਪ ਬਣਾਇਆ ਮੰਡੋਫਲ ਪਿੰਡ ਦੇ ਕੋਲ। ਇੱਥੇ ਬੱਸ ਸਟਾਪ ਤੇ ਆ ਕੇ ਇਸ ਤੋਂ ਬਾਅਦ ਗੱਡੀਆਂ ਨਹੀਂ ਅਲਾਉਡ ਹੈ ਜੀ, ਤੇ ਇਸ ਤੋਂ ਬਾਅਦ ਉਹ ਸਿਰਫ ਸ਼ਟਲ ਤੋਂ ਹੀ ਆਏਂਗੇ ਜੀ। ਸੇਮ ਜਿਹੜਾ ਮੋਰਿੰਡੇ ਸਾਈਡ ਤੋਂ, ਮੋਰਿੰਡਾ ਕੁਰਾਲੀ ਸਾਈਡ ਤੋਂ ਟ੍ਰੈਫਿਕ ਆ ਰਿਹਾ ਹੈ ਜੀ ਥੱਲਿਓਂ, ਉਹ ਮੋਰਿੰਡਾ ਕੁਰਾਲੀ ਸਾਈਡ ਤੋਂ ਟ੍ਰੈਫਿਕ ਜਿਹੜਾ ਇਧਰ ਆਪਣਾ ਜਿਹੜਾ ਬੱਸ ਸਟਾਪ ਹੈਗਾ ਬੱਸੀ ਦਾ ਬੱਸ ਸਟੈਂਡ, ਉਧਰ ਤੱਕ ਹੀ ਗੱਡੀ ਅਲਾਉਡ ਹੈ। ਉਸ ਤੋਂ ਬਾਅਦ ਸ਼ਟਲ ਸਰਵਿਸਿਜ਼ ਹੈਗੀ ਹੈ ਜੀ। ਸੇਮ ਇਸੀ ਤਰੀਕੇ ਨਾਲ ਜਿਹੜਾ ਲੁਧਿਆਣੇ ਸਾਈਡ ਤੋਂ ਟ੍ਰੈਫਿਕ ਆ ਰਿਹਾ ਹੈ ਜੀ, ਲੁਧਿਆਣੇ ਸਾਈਡ ਤੋਂ ਟ੍ਰੈਫਿਕ ਆਪਾਂ ਨਵੇਂ ਬੱਸ ਅੱਡੇ ਤੋਂ ਐਂਟਰ ਕਰਾਏਂਗੇ ਜੀ ਤੇ ਖਾਨਪੁਰ ਕੱਟ ਤੋਂ ਐਂਟਰ ਕਰਾਏਂਗੇ। ਇਨ ਦੋਵਾਂ ਥਾਵਾਂ ਤੇ ਜਿਹੜਾ ਸਾਡੀ ਅਨਾਜ ਮੰਡੀ ਹੈਗੀ, ਅਨਾਜ ਮੰਡੀ ਤੱਕ ਗੱਡੀ ਅਲਾਉਡ ਹੈ ਜੀ। ਉਸ ਤੋਂ ਬਾਅਦ ਜੀ ਸ਼ਟਲ ਸਰਵਿਸਿਜ਼ ਮੁਹੱਈਆ ਕਰਾਈਆਂ ਗਈਆਂ ਹਨ। ਇਸ ਤੋਂ ਇਲਾਵਾ ਜੀ ਜਿਹੜਾ ਪਟਿਆਲੇ ਤੇ ਰਾਜਪੁਰੇ ਸਾਈਡ ਤੋਂ ਟ੍ਰੈਫਿਕ ਆ ਰਿਹਾ ਹੈ ਉਹ ਜੀ ਸਿਰਫ ਸ਼ਮਸ਼ੇਰ ਨਗਰ ਤੱਕ ਹੀ, ਸ਼ਮਸ਼ੇਰ ਨਗਰ ਚੌਕ ਤੱਕ ਹੀ ਗੱਡੀ ਅਲਾਉਡ ਹੈ ਜੀ। ਉੱਥੇ ਪਾਰਕਿੰਗਸ ਦੀ ਵਿਵਸਥਾ ਕੀਤੀ ਗਈ ਹੈ ਤੇ ਉਸ ਤੋਂ ਸ਼ਟਲ ਪੁਆਇੰਟ ਹੋਏਗਾ। ਜਿੰਨੇ ਜਿੰਨੇ ਜਿੱਥੇ ਜਿੱਥੇ ਆਪਾਂ ਜਿਸ ਤੋਂ ਗੱਡੀਆਂ ਨਹੀਂ ਅਲਾਉਡ, ਉਹ ਸਾਰੇ ਪੁਆਇੰਟ ਤੇ ਪਾਰਕਿੰਗ ਦੀ ਵਿਵਸਥਾ ਤੇ ਸ਼ਟਲ ਦੀ ਵਿਵਸਥਾ ਕੀਤੀ ਗਈ ਹੈ ਜੀ। ਇਸ ਤੋਂ ਇਲਾਵਾ ਜਿਹੜਾ ਇਹ ਜਿਹੜਾ ਮੇਨ ਆਪਣਾ ਦੋਨੋਂ ਜਿਹੜਾ ਜੋਤੀ ਸਰੂਪ ਗੁਰਦੁਆਰਾ ਸਾਹਿਬ ਤੋਂ ਲੈ ਕੇ ਤੇ ਜਿਹੜਾ ਆਪਣੇ ਜੋਤੀ ਸਰੂਪ ਗੁਰਦੁਆਰਾ ਸਾਹਿਬ ਤੋਂ ਲੈ ਕੇ ਜਿਹੜਾ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦਾ ਏਰੀਆ ਹੈ, ਇਹ ਸਾਰਾ ਅਸੀਂ ਜਿਹੜਾ ਸੀਸੀਟੀਵੀ ਕੈਮਰਿਆਂ ਦੇ ਰਾਹੀਂ ਸਾਰਾ ਕਵਰ ਕੀਤਾ ਹੈ, ਤੇ ਜਿਹੜਾ ਕਨੈਕਟਿੰਗ ਰੋਡ ਹੈ ਉਹ ਵੀ ਸਾਰਾ ਕਵਰ ਕੀਤਾ ਹੈ, ਤੇ ਜਿਹੜੇ ਵੱਡੇ ਡਾਇਵਰਜਨ ਪੁਆਇੰਟਸ ਉਹ ਵੀ ਸਾਰੇ ਕਵਰ ਕੀਤੇ ਹੈ ਜੀ। ਇਸ ਤੋਂ ਇਲਾਵਾ ਜਿਹੜਾ ਪਟਿਆਲੇ ਸਾਈਡ ਤੋਂ ਟ੍ਰੈਫਿਕ ਆ ਰਿਹਾ ਹੈ ਉਹ ਜੀ ਅਸੀਂ ਇਧਰ ਜਿਹੜਾ ਜਖਵਾਲੀ ਦਾ ਪੁਆਇੰਟ ਹੈ ਤੇ ਜਿਹੜਾ ਖਰੋੜਾ ਦਾ ਪੁਆਇੰਟ ਹੈ, ਇਹ ਅਸੀਂ ਇਹ ਅਸੀਂ ਉੱਪਰ ਨੂੰ ਰਾਜਪੁਰੇ ਨੂੰ ਸ਼ਿਫਟ ਕਰ ਦੇਂਗੇ ਜੀ, ਜਿਹੜਾ ਨਹੀਂ ਜਿੰਨਾ ਜਿਹਨੇ ਨਹੀਂ ਆਣਾ ਇੱਥੇ ਮੱਥਾ ਟੇਕਣ। ਤੇ ਜਿਹੜਾ ਲੁਧਿਆਣੇ ਸਾਈਡ ਦਾ ਟ੍ਰੈਫਿਕ ਹੈ ਉਹ ਜੀ ਥੱਲੇ ਨੂੰ ਡਾਇਵਰਟ ਹੋਏਗਾ। ਇਸ ਤਰੀਕੇ ਨਾਲ ਕਰਾਂਗੇ।
ਤੇ ਜਿਹੜੇ ਲੰਗਰ ਵਾਲੀ ਟਰਾਲੀਆਂ ਹੋਣਗੀਆਂ, ਟਰੈਕਟਰ ਹੋਣਗੇ, ਵੱਡੀ ਮਾਤਰਾ ਦੇ ਵਿੱਚ ਟਰੈਕਟਰ ਟਰਾਲੀਆਂ ਆਉਂਦੇ ਨੇ, ਜਿਵੇਂ ਰਾਸ਼ਨ ਲੈ ਕੇ ਜਾਂ ਲੱਕੜ ਲੈ ਕੇ ਤਰ੍ਹਾਂ ਤਰ੍ਹਾਂ, ਉਹਨਾਂ ਵਾਸਤੇ ਕੀ ਕੁਝ ਪ੍ਰਬੰਧ ਨੇ?
ਜੀ? ਲੰਗਰਾਂ ਦੇ ਸੰਬੰਧ 'ਚ ਆਲਰੇਡੀ ਸਾਡੀ ਜਿਹੜੇ ਮੈਨੇਜਰ ਸਾਹਿਬ ਹੈਗੇ ਸ਼੍ਰੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੇ, ਉਹਨਾਂ ਨਾਲ ਸਾਡੀ ਬੜੀ ਡਿਟੇਲ 'ਚ ਚਰਚਾ ਹੋਈ ਹੈ। ਉਹਨਾਂ ਨੇ ਸਾਰੇ ਸਾਨੂੰ ਲੰਗਰਾਂ ਦੀ ਲਿਸਟ ਦਿੱਤੀ ਹੋਈ ਹੈ। ਉਹ ਸਾਰੇ ਨਾਕੇ ਜਿਹੜੇ ਸਾਡੇ ਫੋਰਸ ਦੇ ਆਫੀਸਰਸ ਨੇ ਉਹ ਬਰੀਫਡ ਨੇ, ਉਹ ਉਹਨਾਂ ਨੂੰ ਉੱਥੇ ਚੈੱਕ ਕਰ ਰਹੇ ਨੇ। ਤੇ ਕਦੇ ਕਦੇ ਇਹ ਵੀ ਦੇਖਾ ਜਾਂਦਾ ਹੈ ਕਿ ਕੁਝ ਲੰਗਰ ਲੰਗਰ ਦਾ ਸਟਿੱਕਰ ਲਗਾ ਕੇ ਜਾਂ ਲੰਗਰ ਦਾ ਬੈਨਰ ਲਗਾ ਕੇ ਜਿਹੜੇ ਹੈਗੇ ਸੰਗਤ ਨੂੰ ਲਿਆਂਦੇ ਆ ਤੇ ਇੱਥੇ ਟਰੋਲੇ ਲਗਾ ਦਿੰਦੇ ਆ। ਉਹ ਨਾਕੇ ਤੇ ਅਸੀਂ ਫੋਰਸ ਬਰੀਫ ਕੀਤੀ ਹੈ, ਤੇ ਮੇਰੀ ਸੰਗਤ ਨੂੰ ਵੀ ਬੇਨਤੀ ਹੈ ਕਿ ਜਿਹੜੇ ਲੰਗਰ ਦੇ ਹੀ ਟਰੋਲੇ ਆ ਸਿਰਫ ਉਹੀ ਅੰਦਰ ਆਉਣ, because ਇਹ ਨੋ ਵਹੀਕਲ ਜ਼ੋਨ ਹੈ। ਜੇ ਅਗਰ ਇੱਥੇ ਦੂਜੇ ਟਰੋਲੇ ਆਣਗੇ ਤੇ ਇੱਥੇ ਕਾਫੀ ਟ੍ਰੈਫਿਕ ਹੋ ਜਾਏਗਾ। ਤੇ ਮੈਨੂੰ ਉਮੀਦ ਹੈ ਜਿਸ ਤਰੀਕੇ ਨਾਲ ਹਰ ਸਾਲ ਸੰਗਤ ਕੋਆਪਰੇਟ ਕਰਦੀ ਹੈ, ਇਸ ਵਾਰ ਵੀ ਸੰਗਤ ਦਾ ਵਧੀਆ ਕੋਆਪਰੇਸ਼ਨ ਰਹੇਗਾ, ਤੇ ਹਰ ਸਾਲ ਵਾਂਗੂ ਇਸ ਵਾਰ ਵੀ ਜਿਹੜਾ ਸਾਡਾ ਜਿਹੜਾ ਸ਼ਹੀਦੀ ਸ਼ਹੀਦੀ ਸਮਾਗਮ ਜਿਹੜਾ ਸਭਾ ਦਾ ਸਮਾਗਮ ਹੈ ਉਹ ਉਸੇ ਤਰੀਕੇ ਨਾਲ ਸੁਚਾਰੂ ਤੇ ਸੁਚੱਜੇ ਤਰੀਕੇ ਨਾਲ ਰਹੇਗਾ ਜੀ।
ਬਹੁਤ ਧੰਨਵਾਦ। ਸੋ ਇਹ ਸਨ ਐਸਐਸਪੀ ਸ਼ੁਭਮ ਅਗਰਵਾਲ, ਜਿਨ੍ਹਾਂ ਵੱਲੋਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਜੇਕਰ ਤੁਸੀਂ ਵੀ ਵੱਖੋ ਵੱਖ ਜਿਹੜੇ ਉਹ ਨੇ ਸਥਾਨ ਨੇ ਜਾਂ ਫਿਰ ਜਿ- ਜਿੱਥੋਂ ਤੁਸੀਂ ਰੂਟ ਦੇ ਉੱਤੇ ਆਉਂਦੇ ਹੋ, ਤਾਂ ਤੁਸੀਂ ਇਹ ਇੱਕ ਵਾਰ ਵੀਡੀਓ ਜ਼ਰੂਰ ਦੇਖੋ ਕਿ ਤੁਸੀਂ ਕਿਹੜੇ ਪਾਸੇ ਤੋਂ ਆ ਰਹੇ ਹੋ, ਤਾਂ ਪ੍ਰਸ਼ਾਸਨ ਦੇ ਵੱਲੋਂ ਜੋ ਪੁਖਤਾ ਪ੍ਰਬੰਧ ਕੀਤੇ ਗਏ ਨੇ ਉਸ ਨੂੰ ਲੈ ਕੇ ਤੁਹਾਡੇ ਨਾਲ ਹੋਰ ਵੀ ਗੱਲਬਾਤ ਕਰਦੇ ਰਹਾਂਗੇ। ਤੁਸੀਂ ਵੇਖਦੇ ਹੋ Puadh TV Punjab. ਧੰਨਵਾਦ। ਜਿਵੇਂ ਪਟਿਆਲੇ ਤੋਂ ਗੱਲ ਕਰ ਲਈਏ, ਚੁੰਨੀ ਤੋਂ ਗੱਲ ਕਰ ਲਈਏ ਜਾਂ ਫਿਰ ਮੋਰਿੰਡੇ ਵਾਲੇ ਪਾਸੇ ਸੰਗਤ ਆਣੀ, ਤਾਂ ਉਹਨਾਂ ਵਾਸਤੇ ਕੀ ਕੁਝ ਕੋਈ ਰੂਟ ਥੋੜਾ ਸਮਝਾ ਦਿਓ।
ਜਿਹੜੀ ਜੀ ਮੋਹਾਲੀ ਸਾਈਡ ਤੋਂ ਟ੍ਰੈਫਿਕ ਆਣਾ ਹੈ ਜੀ, ਜਿਹੜਾ ਮੋਹਾਲੀ ਸਾਈਡ ਤੋਂ ਟ੍ਰੈਫਿਕ ਆਣਾ ਹੈ, ਉਹ ਵਾਇਆ ਚੁੰਨੀ ਲਾਂਡਰਾ ਰੋਡ ਆਏਗਾ ਜੀ, ਤੇ ਉਹਦੇ ਵਿੱਚ ਜਿਹੜੇ ਵੱਡੇ ਵਹੀਕਲਸ ਹੈ ਉਹ ਅਸੀਂ ਲਾਂਡਰਾ ਚੌਕ ਤੋਂ ਹੀ ਅਸੀਂ ਡਾਇਵਰਟ ਕਰ ਰਹੇ ਹਾਂ। ਇੱਥੇ ਹੈਗਾ ਆਪਣਾ, ਇੱਥੇ ਆਰਜੀ ਬੱਸ ਸਟਾਪ ਬਣਾਇਆ ਮੰਡੋਫਲ ਪਿੰਡ ਦੇ ਕੋਲ। ਇੱਥੇ ਬੱਸ ਸਟਾਪ ਤੇ ਆ ਕੇ ਇਸ ਤੋਂ ਬਾਅਦ ਗੱਡੀਆਂ ਨਹੀਂ ਅਲਾਉਡ ਹੈ ਜੀ, ਤੇ ਇਸ ਤੋਂ ਬਾਅਦ ਉਹ ਸਿਰਫ ਸ਼ਟਲ ਤੋਂ ਹੀ ਆਏਂਗੇ ਜੀ। ਜਿਹੜਾ ਲੁਧਿਆਣੇ ਸਾਈਡ ਤੋਂ ਟ੍ਰੈਫਿਕ ਆ ਰਿਹਾ ਹੈ ਜੀ, ਲੁਧਿਆਣੇ ਸਾਈਡ ਤੋਂ ਟ੍ਰੈਫਿਕ ਆਪਾਂ ਨਵੇਂ ਬੱਸ ਅੱਡੇ ਤੋਂ ਐਂਟਰ ਕਰਾਏਂਗੇ ਜੀ ਤੇ ਖਾਨਪੁਰ ਕੱਟ ਤੋਂ ਐਂਟਰ ਕਰਾਏਂਗੇ। ਇਨ ਦੋਵਾਂ ਥਾਵਾਂ ਤੇ ਜਿਹੜਾ ਸਾਡੀ ਅਨਾਜ ਮੰਡੀ ਹੈਗੀ, ਅਨਾਜ ਮੰਡੀ ਤੱਕ ਗੱਡੀ ਅਲਾਉਡ ਹੈ ਜੀ। ਜਿਹੜਾ ਪਟਿਆਲੇ ਤੇ ਰਾਜਪੁਰੇ ਸਾਈਡ ਤੋਂ ਟ੍ਰੈਫਿਕ ਆ ਰਿਹਾ ਹੈ, ਉਹ ਜੀ ਸਿਰਫ ਸ਼ਮਸ਼ੇਰ ਨਗਰ ਤੱਕ ਹੀ, ਸ਼ਮਸ਼ੇਰ ਨਗਰ ਚੌਕ ਤੱਕ ਹੀ ਗੱਡੀ ਅਲਾਉਡ ਹੈ ਜੀ। ਉੱਥੇ ਪਾਰਕਿੰਗਸ ਦੀ ਵਿਵਸਥਾ ਕੀਤੀ ਗਈ ਹੈ। ਜਿਹੜਾ ਇਹ ਜਿਹੜਾ ਮੇਨ ਆਪਣਾ ਦੋਨੋਂ ਜਿਹੜਾ ਜੋਤੀ ਸਰੂਪ ਗੁਰਦੁਆਰਾ ਸਾਹਿਬ ਤੋਂ ਲੈ ਕੇ ਤੇ ਜਿਹੜਾ ਆਪਣੇ ਜੋਤੀ ਸਰੂਪ ਗੁਰਦੁਆਰਾ ਸਾਹਿਬ ਤੋਂ ਲੈ ਕੇ ਜਿਹੜਾ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦਾ ਏਰੀਆ ਹੈ, ਇਹ ਸਾਰਾ ਅਸੀਂ ਜਿਹੜਾ ਸੀਸੀਟੀਵੀ ਕੈਮਰਿਆਂ ਦੇ ਰਾਹੀਂ ਸਾਰਾ ਕਵਰ ਕੀਤਾ ਹੈ। ਜਿਹੜਾ ਪਟਿਆਲੇ ਸਾਈਡ ਤੋਂ ਟ੍ਰੈਫਿਕ ਆ ਰਿਹਾ ਹੈ, ਉਹ ਜੀ ਅਸੀਂ ਇਧਰ ਜਿਹੜਾ ਜਖਵਾਲੀ ਦਾ ਪੁਆਇੰਟ ਹੈ ਤੇ ਜਿਹੜਾ ਖਰੋਲਾ ਦਾ ਪੁਆਇੰਟ ਹੈ, ਇਹ ਅਸੀਂ ਇਹ ਅਸੀਂ ਉੱਪਰ ਨੂੰ ਰਾਜਪੁਰੇ ਨੂੰ ਸ਼ਿਫਟ ਕਰ ਦੇਂਗੇ ਜੀ। ਜਿਹੜਾ ਨਹੀਂ ਜਿੰਨਾ ਜਿਹਨੇ ਨਹੀਂ ਆਣਾ ਇੱਥੇ ਮੱਥਾ ਟੇਕਣ, ਜਿਹੜਾ ਲੁਧਿਆਣੇ ਸਾਈਡ ਦਾ ਟ੍ਰੈਫਿਕ ਹੈ ਉਹ ਜੀ ਥੱਲੇ ਨੂੰ ਡਾਇਵਰਟ ਹੋਏਗਾ।
ਜਿਵੇਂ ਪਟਿਆਲੇ ਤੋਂ ਗੱਲ ਕਰ ਲਈਏ, ਚੁੰਨੀ ਤੋਂ ਗੱਲ ਕਰ ਲਈਏ ਜਾਂ ਫਿਰ ਮੋਰਿੰਡੇ ਵਾਲੇ ਪਾਸੇ ਸੰਗਤ ਆਣੀ, ਤਾਂ ਉਹਨਾਂ ਵਾਸਤੇ ਕੀ ਕੁਝ ਕੋਈ ਰੂਟ ਥੋੜਾ ਸਮਝਾ ਦਿਓ।
ਜਿਹੜੀ ਜੀ ਮੋਹਾਲੀ ਸਾਈਡ ਤੋਂ ਟ੍ਰੈਫਿਕ ਆਣਾ ਹੈ ਜੀ, ਜਿਹੜਾ ਮੋਹਾਲੀ ਸਾਈਡ ਤੋਂ ਟ੍ਰੈਫਿਕ ਆਣਾ ਹੈ, ਉਹ ਵਾਇਆ ਚੁੰਨੀ ਲਾਂਡਰਾ ਰੋਡ ਆਏਗਾ ਜੀ, ਤੇ ਉਹਦੇ ਵਿੱਚ ਜਿਹੜੇ ਵੱਡੇ ਵਹੀਕਲਸ ਹੈ ਉਹ ਅਸੀਂ ਲਾਂਡਰਾ ਚੌਕ ਤੋਂ ਹੀ ਅਸੀਂ ਡਾਇਵਰਟ ਕਰ ਰਹੇ ਹਾਂ। ਇੱਥੇ ਹੈਗਾ ਆਪਣਾ, ਇੱਥੇ ਆਰਜੀ ਬੱਸ ਸਟਾਪ ਬਣਾਇਆ ਮੰਡੋਫਲ ਪਿੰਡ ਦੇ ਕੋਲ। ਇੱਥੇ ਬੱਸ ਸਟਾਪ ਤੇ ਆ ਕੇ ਇਸ ਤੋਂ ਬਾਅਦ ਗੱਡੀਆਂ ਨਹੀਂ ਅਲਾਉਡ ਹੈ ਜੀ, ਤੇ ਇਸ ਤੋਂ ਬਾਅਦ ਉਹ ਸਿਰਫ ਸ਼ਟਲ ਤੋਂ ਹੀ ਆਏਂਗੇ ਜੀ। ਜਿਹੜਾ ਲੁਧਿਆਣੇ ਸਾਈਡ ਤੋਂ ਟ੍ਰੈਫਿਕ ਆ ਰਿਹਾ ਹੈ ਜੀ, ਲੁਧਿਆਣੇ ਸਾਈਡ ਤੋਂ ਟ੍ਰੈਫਿਕ ਆਪਾਂ ਨਵੇਂ ਬੱਸ ਅੱਡੇ ਤੋਂ ਐਂਟਰ ਕਰਾਏਂਗੇ ਜੀ ਤੇ ਖਾਨਪੁਰ ਕੱਟ ਤੋਂ ਐਂਟਰ ਕਰਾਏਂਗੇ। ਇਨ ਦੋਵਾਂ ਥਾਵਾਂ ਤੇ ਜਿਹੜਾ ਸਾਡੀ ਅਨਾਜ ਮੰਡੀ ਹੈਗੀ, ਅਨਾਜ ਮੰਡੀ ਤੱਕ ਗੱਡੀ ਅਲਾਉਡ ਹੈ ਜੀ। ਜਿਹੜਾ ਪਟਿਆਲੇ ਤੇ ਰਾਜਪੁਰੇ ਸਾਈਡ ਤੋਂ ਟ੍ਰੈਫਿਕ ਆ ਰਿਹਾ ਹੈ, ਉਹ ਜੀ ਸਿਰਫ ਸ਼ਮਸ਼ੇਰ ਨਗਰ ਤੱਕ ਹੀ, ਸ਼ਮਸ਼ੇਰ ਨਗਰ ਚੌਕ ਤੱਕ ਹੀ ਗੱਡੀ ਅਲਾਉਡ ਹੈ ਜੀ। ਉੱਥੇ ਪਾਰਕਿੰਗਸ ਦੀ ਵਿਵਸਥਾ ਕੀਤੀ ਗਈ ਹੈ। ਜਿਹੜਾ ਇਹ ਜਿਹੜਾ ਮੇਨ ਆਪਣਾ ਦੋਨੋਂ ਜਿਹੜਾ ਜੋਤੀ ਸਰੂਪ ਗੁਰਦੁਆਰਾ ਸਾਹਿਬ ਤੋਂ ਲੈ ਕੇ ਤੇ ਜਿਹੜਾ ਆਪਣੇ ਜੋਤੀ ਸਰੂਪ ਗੁਰਦੁਆਰਾ ਸਾਹਿਬ ਤੋਂ ਲੈ ਕੇ ਜਿਹੜਾ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦਾ ਏਰੀਆ ਹੈ, ਇਹ ਸਾਰਾ ਅਸੀਂ ਜਿਹੜਾ ਸੀਸੀਟੀਵੀ ਕੈਮਰਿਆਂ ਦੇ ਰਾਹੀਂ ਸਾਰਾ ਕਵਰ ਕੀਤਾ ਹੈ। ਜਿਹੜਾ ਪਟਿਆਲੇ ਸਾਈਡ ਤੋਂ ਟ੍ਰੈਫਿਕ ਆ ਰਿਹਾ ਹੈ, ਉਹ ਜੀ ਅਸੀਂ ਇਧਰ ਜਿਹੜਾ ਜਖਵਾਲੀ ਦਾ ਪੁਆਇੰਟ ਹੈ ਤੇ ਜਿਹੜਾ ਖਰੋਲਾ ਦਾ ਪੁਆਇੰਟ ਹੈ, ਇਹ ਅਸੀਂ ਇਹ ਅਸੀਂ ਉੱਪਰ ਨੂੰ ਰਾਜਪੁਰੇ ਨੂੰ ਸ਼ਿਫਟ ਕਰ ਦੇਂਗੇ ਜੀ। ਜਿਹੜਾ ਨਹੀਂ ਜਿੰਨਾ ਜਿਹਨੇ ਨਹੀਂ ਆਣਾ ਇੱਥੇ ਮੱਥਾ ਟੇਕਣ, ਜਿਹੜਾ ਲੁਧਿਆਣੇ ਸਾਈਡ ਦਾ ਟ੍ਰੈਫਿਕ ਹੈ ਉਹ ਜੀ ਥੱਲੇ ਨੂੰ ਡਾਇਵਰਟ ਹੋਏਗਾ।